ਖੰਨਾ ਦੀ ਇੱਕ ਵੱਡੀ ਹੋਲਸੇਲ ਕਰਿਆਨਾ ਦੁਕਾਨ ਤੇ ਹੋਈ ਰੇਡ ਨੂੰ ਲੈ ਕੇ ਵਿਵਾਦ ਉਸ ਸਮੇਂ ਵੱਧ ਗਿਆ, ਜਦ ਦੁਕਾਨਦਾਰ ਨੇ ਰੇਡ ਕਰਨ ਆਈ ਟੀਮ ਤੇ ਉਹਨਾਂ ਨੂੰ ਬੰਧਕ ਬਣਾਉਣ ਦੇ ਆਰੋਪ ਲਗਾਏ। ਦੁਕਾਨਦਾਰ ਨੇ ਆਰੋਪ ਲਗਾਇਆ ਕਿ ਰੇਡ ਕਰਨ ਆਈ ਟੀਮ ਨੇ ਉਹਨਾਂ ਦੇ ਕੈਮਰੇ ਅਤੇ ਡੀਵੀਆਰ ਕਬਜ਼ੇ ਵਿੱਚ ਲੈ ਕੇ ਕਾਫੀ ਸਮੇਂ ਤੱਕ ਉਹਨਾਂ ਨੂੰ ਬੰਧਕ ਬਣਾਈ ਰੱਖਿਆ, ਜਿਸ ਤੋਂ ਬਾਅਦ ਉਹਨਾਂ ਨੇ ਕਿਸੇ ਤਰ੍ਹਾਂ ਮੰਤਰੀ ਸਾਹਿਬ ਤੱਕ ਆਪਣੀ ਗੱਲ ਪਹੁੰਚਾਈ ਅਤੇ ਪੁਲਿਸ ਮੌਕੇ ਤੇ ਪਹੁੰਚੀ। ਉਧਰ ਰੇਡ ਕਰਨ ਆਈ ਟੀਮ ਨੇ ਕਿਹਾ ਕਿ ਦੁਕਾਨਦਾਰ ਵੱਲੋਂ ਉਹਨਾਂ ਨਾਲ ਗਾਲੀ ਗਲੋਚ ਕੀਤਾ ਗਿਆ। ਫਿਲਹਾਲ ਡੀਐਸਪੀ ਵੱਲੋਂ ਮੌਕੇ ਤੇ ਪਹੁੰਚ ਕੇ ਮਾਮਲੇ ਨੂੰ ਸ਼ਾਂਤ ਕਰਵਾਇਆ ਗਿਆ ਤੇ ਰੇਡ ਕਰਨ ਆਈ ਟੀਮ ਨੂੰ ਹਿਰਾਸਤ ਵਿੱਚ ਲੈ ਪੁਲਿਸ ਵੱਲੋਂ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਕਿ ਵੀਰ ਜੀ, ਮਾੜਾ ਮੈਨੂੰ ਅਥਾਰਟੀ ਲੈਟਰ ਦਿਖਾ ਦਿਓ, ਜਿਹਦੇ ਵਿੱਚ ਤੁਹਾਡਾ ਹੁੰਦਾ ਕਿ ਤੁਸੀਂ ਇੱਕ ਮਿੰਟ, ਇੱਕ ਮਿੰਟ ਵੀਰ ਜੀ, ਜਿਹਦੇ ਵਿੱਚ ਇਹ ਲਿਖਿਆ ਹੁੰਦਾ ਕਿ ਤੁਸੀਂ ਪਹਿਲਾਂ ਆਉਂਦੇ ਸਾਰ ਸਾਡਾ ਡੀਵੀਆਰ ਉਤਾਰਨਾ ਹੈ।
ਅਥਾਰਟੀ ਲੈਟਰ ਤੁਹਾਡਾ ਪੜਾਇਆ, ਇਹਨਾਂ ਦਾ ਪੜਾਇਆ ਤੁਹਾਨੂੰ। ਡਿਪਾਰਟਮੈਂਟ ਹਾਇਰ ਕਰ ਸਕਦਾ?
ਹਾਂ, ਡਿਪਾਰਟਮੈਂਟ ਵੀ ਹਾਇਰ ਕਰ ਸਕਦਾ, ਮੈਂ ਵੀ ਹਾਇਰ ਕਰ ਸਕਦਾ। ਐਕਚੁਅਲੀ ਉਹਨਾਂ ਦੇ ਸਾਰੇ ਆਧਾਰ ਕਾਰਡ ਵਗੈਰਾ ਡਿਪਾਰਟਮੈਂਟ ਦੇ ਅੰਦਰ ਹੈ। ਸਾਰਾ ਕੁਝ ਲੀਗਲ ਦੇ ਵਿੱਚ ਹੈ ਸਰ, ਕੁਝ ਵੀ ਅਨਲੀਗਲ ਨਹੀਂ ਹੈਗਾ। ਅਸੀਂ ਪੂਰੇ ਪ੍ਰੋਸੈਸ ਦੌਰਾਨ ਆਏ ਹੋਏ ਹਾਂ।
ਇੱਥੇ ਅੱਜ ਆਪਣਾ ਖੰਨਾ ਸਿਟੀ 1 'ਚ ਇੱਕ ਵਿਜੇ ਕੁਮਾਰ ਰਕੇਸ਼ ਕੁਮਾਰ ਨਾਂ ਦੀ ਫਰਮ ਹੈ, ਕਰਿਆਨਾ ਸ਼ਾਪ ਹੈ ਜਿੱਥੇ ਆਪਾਂ ਖੜ੍ਹੇ ਹਾਂ। ਇੱਥੇ ਕੋਈ ਸਤਨਾਮ ਸਿੰਘ ਹੈਗਾ ਸਪੀਡ ਸਰਚ ਨੈਟਵਰਕ ਲਿਮਟਿਡ ਤੋਂ, ਉਹਨਾਂ ਨੇ ਕਾਪੀਰਾਈਟ ਦੀ ਰੇਡ ਕੀਤੀ ਸੀ ਤੇ ਇੱਥੇ ਕੋਈ ਉਹਨਾਂ ਦਾ ਡੀਵੀਆਰ ਵਗੈਰਾ ਵੀ ਲੱਥਾ ਹੈ, ਜਿਹਦੇ ਸੰਬੰਧ 'ਚ ਇਹਨਾਂ ਦੇ ਜਿਹੜੇ ਮਾਲਕ ਨੇ ਉਹਨਾਂ ਦੀ ਸਾਨੂੰ ਕੰਪਲੇਂਟ ਦਿੱਤੀ ਹੈ ਤੇ ਉਹਨਾਂ 'ਤੇ ਕਾਰਵਾਈ ਕੀਤੀ ਜਾਊਗੀ ਜੋ ਕੰਪਲੇਂਟ 'ਚ ਕੰਟੈਂਟ ਹੈਗੇ ਉਹਦੇ ਹਿਸਾਬ ਨਾਲ।